ਵਾਹਿ ਗੁਰਦੀਕਾ ਕਾਲ ਸਾਹ ਕਰਾਈ ਵਾਹਿ ਗੁਰਦੀਕੀ ਪਤੇ ਰਾਗ ਵਡਹੰਸ ਮਹੱਲਾ ਪੰਜਵਾ ਛੰਤ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰਮਿਲ ਲੱਦਾ ਜੀ RAM ਪਿਆਰਾ RAM ਲੱਦਾ ਤਦੇ ਨਾਲ ਉਚਾਰਨ ਕਰਨਾ ਗੁਰਮਿਲ ਲੱਦਾ ਜੀ ਰਾਮ ਪਿਆਰਾ ਰਾਮ ਇਹੋ ਤਨ ਮਨ ਦਿੱਤੜਾ ਵਾਰੋ ਵਾਰਾ ਰਾਮ ਤਨ ਮਨ ਦਿੱਤਾ ਭਵਜਲ ਦਿੱਤਾ ਚੂਕੀ ਕਾਣ ਜਮਾਣੀ ਅਸਥਿਰthia ਅੰਮ੍ਰਿਤ ਪੀਆ ਅੰਮ੍ਰਿਤ ਪੀਆ ਰਹਿ ਆਵਣ ਜਾਣੀ ਸੋ ਘਰ ਲੱਦਾ ਸਹਿਜ ਸਮੱਦਾ ਇਸੇ ਤਰਾਈ ਲੱਦਾ ਸਮੱਦਾ ਉਚਾਰਨ ਕਰਨਾ ਲਦਾ ਸਮਦਾ ਨਹੀਂ ਕਹਿਣਾ ਹਰ ਕਾ ਨਾਮ ਆਧਾਰਾ ਕਹ ਨਾਨਕ ਸੁਖਮਾਣੇ ਰਲੀਆਂ ਗੁਰਪੂਰੇ ਕਉ ਨਮਸਕਾਰਾ ਇੱਕ ਬਿੰਦੀ ਲਾਉਣੀ ਐ ਰਲੀਆਂ ਇਥੇ ਨਹੀਂ ਲੱਲੇ ਦੀ ਬਿਹਾਰੀ ਨਾਲ ਨਹੀਂ ਬਿੰਦੀ ਲਾਉਣੀ ਰਲੀਆਂ ਆਹ ਦੇ ਬਿੰਦੀ ਲਾਉਣੀ ਐ ਕਹ ਨਾਨਕ ਸੁਖਮਾਣੇ ਰਲੀਆਂ ਗੁਰਪੂਰੇ ਕਉ ਨਮਸਕਾਰਾ ਸੋਣ ਸੱਜਣ ਜੀ ਮੈ ਡੜੇ ਮੀਤਾ RAM ਹਾਂਜੀ ਜੀ ਪਦ ਤੇ ਵਿਸਰਾਮ ਹੈ ਸੋਣ ਸੱਜਣ ਜੀ ਮੈ ਡੜੇ ਮੀਤਾ RAM ਗੁਰ ਮੰਤਰ ਸ਼ਬਦ ਸੱਚ ਦੀਤਾ RAM ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਗੁਰ ਇੱਥੇ ਯਮਕ ਲਾਦਣੀ ਹੈ ਮੰਤਰ ਸ਼ਬਦ ਸੱਚ ਇੱਥੇ ਵਿਸਰਾਮ ਹੈ ਦੀਤਾ RAM ਗੁਰ ਮੰਤਰ ਸ਼ਬਦ ਸੱਚ ਦੀਤਾ RAM ਸਤਿ ਸ਼ਬਦ ਧਿਆਇਆ ਮੰਗਲ ਲਗਾਇਆ ਚੁੱਕੇ ਮਨਹੁ ਅਦੇਸਾ ਚੁੱਕੇ ਮਨਹੁ ਅਦੇਸਾ ਸੋ ਪ੍ਰਭ ਪਾਇਆ ਕਤਹਿ ਨ ਜਾਇਆ ਸਦਾ ਸਦਾ ਸੰਗ ਵੈਸਾ ਪ੍ਰਭ ਜੀ ਬਾਣਾ ਸੱਚਾ ਮਾਣਾ ਪ੍ਰਭ ਹਰ ਧਨ ਸਹਜੇ ਦੀਤਾ ਕਹ ਨਾਨਕ ਤਿਸ ਜਾਨ ਬਲਿਹਾਰੀ ਤੇਰਾ ਦਾਨ ਸਬਣੀ ਹੈ ਲੀਤਾ ਤਉ ਪਾਣਾ ਤਾਂ ਤ੍ਰਿਪਤ ਅਗਾਏ RAM ਤਉ ਪਾਣਾ ਇਥੇ ਵਿਸਰਾਮ ਹੈ ਤਾਂ ਤ੍ਰਿਪਤ ਅਗਾਏ RAM ਮਨthia ਠੰਡਾ ਸਭ ਤ੍ਰਿਸ਼ਣ ਮਨthia ਠੰਡਾ ਸਾਉਤ ਤ੍ਰਿਸ਼ਣ ਬੁਝਾਏ RAM ਕੇ ਜਿਹਾ ਠੰਡਾ ਆਮ ਡੱਡਾ ਹੀ ਲਾ ਜੰਦੇ ਹਨ ਢੱਡਾ ਬੋਲਣਾ ਠੰਡਾ ਮਨ ਥੀਆ ਠੰਡਾ ਸਭ ਤ੍ਰਿਸ਼ਣ ਬੁਝਾਏ RAM ਮਨਤੀ ਮਨ ਥੀਆ ਠੰਡਾ ਤੂ ਚੂਕੀ ਡੰਝਾ ਹਾਂਜੀ ਡੰਝਾ ਜੱਜਾ ਨਹੀਂ ਬੋਲਣਾ ਝੱਜਾ ਬੋਲਣਾ ਡੰਝਾ ਮਨਥ ਥੀਆ ਠੰਡਾ ਚੂਕੀ ਡੰਝਾ ਮਨ ਥੀਆ ਠੰਡਾ ਚੂਕੀ ਡੰਝਾ ਆਇਆ ਬਹੁਤ ਖਜ਼ਾਨਾ ਸਿੱਖ ਸੇਵਕ ਸਭ ਪੁੰਚਣ ਲੱਗੇ ਚੱਚਾ ਵਿੱਚੀ ਲਾਉਣਾ ਪੁੰਚਣ ਪੁੰਚਣਾ ਝੱਜਾ ਲੱਗ ਜਾਂਦਾ ਹੈ ਪੁੰਚਣ ਧਿਆਨ ਨਾਲ ਉਚਾਰਨ ਕਰਨਾ ਸਿੱਖ ਸੇਵਕ ਸਭ ਪੁੰਚਣ ਲੱਗੇ ਹਉ ਸਤਿਗੁਰ ਕੈ ਕੁਰਬਾਨਾ ਨਿਰਭਉ ਭੈ ਖਸਮ ਰੰਗ ਰਾਤੇ ਜਾਮ ਕੀਤਰਾ ਸੁਭਝਾਏ ਹਾਂਜੀ ਸੁਭਝਾਏ ਬੋਲਾ ਨਾਨਕ ਦਾਸ ਸਦਾ ਸੰਗ ਸੇਵਕ ਤੇਰੀ ਭਗਤ ਕਰਾਂ ਲੇਵ ਲਾਏ ਪੂਰੀ ਆਸਾ ਜੀ ਮਨਸਾ ਮੇਰੇ RAM ਪੂਰੀ ਆਸਾ ਜੀ ਮਨਸਾ ਮੇਰੇ RAM ਮੋਹ ਨਿਰਗੁਣ ਜੀਓ ਸਭ ਗੁਣ ਤੇਰੇ RAM ਸਭ ਗੁਣ ਤੇਰੇ ਠਾਕੁਰ ਮੇਰੇ ਕਿਤ ਮੁਖ ਤੁਦ ਸਾਲਾਹੀ ਗੁਣ ਅਵ ਗੁਣ ਮੇਰਾ ਕਿਛ ਨਾ ਵਿਚਾਰਿਆ ਬਖਸ ਲੀਆ ਖਿਨ ਮਾਹੀ ਨੌ ਨਿਧ ਪਾਈ ਵਜੀ ਵਜੀ ਵਧਾਈ ਨੌ ਨਿਧ ਪਾਈ ਵਜੀ ਵਧਾਈ ਵਜੀ ਦਰਮਿਆਨਾ ਜ ਨੌ ਨਿਧ ਪਾਈ ਵਜੀ ਵਧਾਈ ਵਾਜੇ ਅਨਹਦ ਤੂਰੇ ਕਹ ਨਾਨਕ ਮੈਂ ਵਾਰ ਘਰ ਪਾਇਆ ਮੇਰੇ ਲਾਥੇ ਜੀ ਸਗਲ ਵਿਸੂਰੇ ਵਾਹਿਗੁਰੂ ਜੀ ਕਾ ਖਾਲਸਾ ਕੀ ਗੁਰਜੀ ਕੀ ਪਤੇ